ਵੀਡੀਓ ਬੜੇ ਧਿਆਨ ਦੇ ਨਾਲ ਸੁਣਨਾ। ਹੁਣ ਕਈ ਕਹਿੰਦੇ ਆ ਕਿ ਆਵਾਜ਼ ਘੱਟ ਹੁੰਦੀ ਆ ਤੇ ਭਾਈ ਕੋਈ ਵੱਡਾ ਵੱਡਾ ਸਪੀਕਰ ਲਾ ਲਿਆ ਕਰੋ, ਹੋਰ ਤਾਂ ਕੋਈ ਸਾਰੇ ਨਹੀਂ। ਅਸੀਂ ਤਾਂ ਜਿੰਨਾ ਕੁ ਸਾਡਾ ਬੋਲ ਆ ਜਾਂ ਸੰਘ ਪਾੜ ਪਾੜ ਕੇ ਅਸੀਂ ਉਹਨਾਂ ਵਾਂਗੂ ਤਾਂ ਨਹੀਂ ਬੋਲ ਸਕਦੇ ਜਿਹੜੇ ਆਏ ਹੋ ਗਿਆ, ਵਾਹ ਹੋ ਗਿਆ, ਧਮਕਾ ਹੋ ਗਿਆ, ਫਲਾਨਾ ਹੋ ਗਿਆ, ਇੱਧਰ ਉੱਡ ਗਿਆ ਫਲਾਨਾ, ਉੱਧਰ ਉੱਡ ਗਿਆ। ਗੱਲਾਂ ਸਾਡੀਆਂ ਸੱਚੀਆਂ ਤੇ ਕੌੜੀਆਂ ਹੁੰਦੀਆਂ ਨੇ, ਹਾਜ਼ਮ ਘੱਟ ਆਉਂਦੀਆਂ ਲੋਕਾਂ ਨੂੰ, ਫਿਰ ਉਹ ਬਹਾਨਾ ਬਣਾਉਂਦੇ ਆ ਤੇ ਕਮੇ ਦੇ ਕਮੇ। ਹੁਣ ਤੁਹਾਨੂੰ ਮੈਂ ਕਈਆਂ ਦੀਆਂ ਕਰਤੂਤਾਂ ਦੱਸੂੰਗਾ ਤੇ ਵੀਡੀਓ ਨੂੰ ਸ਼ੇਅਰ ਕਰਨਾ, ਆਪਣੇ ਕਮੈਂਟ ਜ਼ਰੂਰ ਲਿਖਣੇ। ਇੱਕ ਕਲਾਕਾਰ ਨੇ ਗੀਤ ਗਾਇਆ ਸੀ, ਤੁਹਾਡੇ ਸਭ ਦੇ ਯਾਦ ਹੋਊਗਾ ਕਿ ਨਾ ਜਾਈਂ ਮਸਤਾਂ ਦੇ ਡੇਰੇ, ਬੀਬਾ ਤੈਨੂੰ ਮਸਤ ਬਣਾ ਦੇਣਗੇ, ਸ਼ਾਇਦ ਇਹੋ ਜਿਹਾ ਕੋਈ ਗੀਤ ਸੀ। ਪਰ ਉਹਦਾ ਜੇਕਰ ਅੱਜ ਉਲਟਾ ਗੀਤ ਗਾਉਣਾ ਹੋਵੇ ਤਾਂ ਉਹ ਗੀਤ ਇਹ ਬਣਦਾ ਗਾ, ਨਾ ਜਾ ਵੀ ਇਹਨਾਂ ਅਖੌਤੀ ਸਾਧਾਂ ਦੇ ਡੇਰੇ, ਬੀਬਾ ਬਲਾਤਕਾਰ ਕਰ ਦੇਣਗੇ। ਅਜਿਹਾ ਹੀ ਮਾਮਲਾ ਇੱਕ ਲੁਧਿਆਣੇ ਦੇ ਤਲਵੰਡੀ ਕਲਾਂ ਤੋਂ ਸਾਹਮਣੇ ਆਇਆ ਗਾ। ਇੱਕ ਸਾਧ ਆ ਪਖੰਡੀ, ਜਿਹਨੂੰ ਬਾਬਾ ਕਹਿੰਦੇ ਆ, ਸ਼ੰਕਰ ਨੰਦ ਆ ਕੋਈ ਭੂਰੀ ਵਾਲਾ, ਜਿਹਤੇ 4 ਦਿਨ ਪਹਿਲਾਂ ਮਾਮਲਾ ਦਰਜ ਹੋਇਆ ਗਾ। ਅਸਲੀਲ ਵੀਡੀਓ ਉਹਦੀਆਂ ਬਾਹਰ ਆ ਚੁੱਕੀਆਂ ਨੇ। ਉਹਦੇ ਡੇਰੇ ਦੇ ਵਿੱਚ ਔਰਤਾਂ ਦੇ ਨਾਲ ਉਹ ਬਲਾਤਕਾਰ ਕਰਦਾ ਰਿਹਾ ਤੇ ਪੁਲਿਸ ਅੱਜ ਭਾਲਦੀ ਫਿਰਦੀ ਆ ਤੇ ਬਾਬਾ ਅੱਜ ਅੱਡੀਆਂ ਨੂੰ ਥੁੱਕ ਲਾ ਕੇ ਭੱਜ ਗਿਆ। ਮੈਨੂੰ ਤਾਂ ਇਹ ਜਿਸ ਨੂੰ ਇਹ ਕਹਿੰਦੇ ਆ ਕਿ ਫਲਾਨਾ ਭੱਜ ਗਿਆ, ਧਮਕਾ ਭੱਜ ਗਿਆ, ਤੁਹਾਡੇ ਪੁਲਿਸ ਦੇ ਮੁਲਾਜ਼ਮ ਭੱਜ ਜਾਂਦੇ ਆ, ਇੱਥੇ ਵੱਡੇ ਵੱਡੇ ਸਾਧ ਭੱਜ ਜਾਂਦੇ ਆ ਤੇ ਉਹ ਤਾਂ ਤੁਹਾਡੇ ਤੋਂ ਫੜੇ ਨਹੀਂ ਜਾਂਦੇ। ਸਿੱਖਾਂ ਤੇ ਤੁਹਾਡਾ ਜ਼ੋਰ ਚੱਲਦਾ, ਸਿੱਖਾਂ ਉੱਤੇ ਤੁਹਾਡਾ ਜੋ ਐਨਕਾਊਂਟਰ ਹੁੰਦਾ ਉਹ ਵੀ ਸਿੱਖਾਂ ਦਾ ਹੁੰਦਾ ਆ। ਬਲਾਤਕਾਰੀਆਂ ਦਾ ਕਦੋਂ ਐਨਕਾਊਂਟਰ ਹੋਊਗਾ? ਇਹਨਾਂ ਦਾ ਨਹੀਂ ਹੋਣਾ। ਇਹਨਾਂ ਨੂੰ ਜਮਾਈਆਂ ਵਾਂਗੂ ਰੱਖਿਆ ਜਾਂਦਾ ਜੇਲ੍ਹਾਂ ਦੇ ਵਿੱਚ। ਆ ਸਰਸੇ ਵਾਲਾ ਰਾਮ ਰਹੀਮ ਆ, ਕਾਤਲ ਦਾ ਆਰੋਪੀ ਇਹ ਆ, ਬਲਾਤਕਾਰ ਦੇ ਦੋਸ਼ ਇਹਦੇ ਉੱਤੇ ਲੱਗੇ ਆ। ਆ 17 ਵਾਰੀ ਬਾਹਰ ਆ ਗਿਆ ਪੈਰੋਲ ਦੇ ਉੱਤੇ, ਫਰਲੋ ਦੇ ਉੱਤੇ ਆ ਕੇ ਸਤਸੰਗ ਕਰਦਾ ਬਲਾਤਕਾਰੀ। ਆਸਾਰਾਮ ਆ, ਇੱਕ ਉਹ ਆਸਾਰਾਮ ਆ, ਇੱਕ ਰਾਮਪਾਲ ਆ ਤੇ ਇੱਕ ਆਸਾਰਾਮ ਦਾ ਮਿਲਦਾ ਪੁੱਤਰ ਆ। ਜਾਣੀ ਕਿ ਇਹਨਾਂ ਅਖੌਤੀ ਸਾਧਾਂ ਦੇ ਡੇਰਿਆਂ ਦੀ ਐਡੀ ਲਾਈਨ ਲੱਗੀ ਪਈ ਆ ਲੰਬੀ ਚੌੜੀ। ਜੇ ਆਪਾਂ ਗੱਲ ਕਰ ਲਈਏ ਕਿ ਸਾਰੇ ਦੇ ਸਾਰੇ, ਹੁਣ ਆਹ ਜੱਸੀ ਬਾਬਾ ਤੇ ਇੱਕ ਆਹ ਹੋਰ ਜਿੰਨੇ ਫੜੇ ਨੇ ਨਾਨਕਸਰ ਵਾਲੇ ਦੋ ਤਿੰਨ ਬਲਾਤਕਾਰੀ, ਇਹ ਫੜੇ ਸੀ ਮਹਿਰੋਂ ਨੇ, ਅੰਮ੍ਰਿਤਪਾਲ ਮਹਿਰੋਂ ਨੇ। ਬੜਾ ਦੁੱਖ ਲੱਗਿਆ, ਬੜੇ ਬੜੇ ਜਥੇਬੰਦੀਆਂ ਆਈਆਂ ਸਪੋਰਟ ਤੇ ਕਿ ਸਾਡੇ ਬਾਬਿਆਂ ਦਾ ਤੁਸੀਂ ਉਂਗਲ ਨਹੀਂ ਉਠਾ ਸਕਦੇ, ਤਾਂ ਬੜੇ ਸਾਧੂ ਸੰਤ ਨੇ। ਇੱਕ ਆਹ ਰਸੂਲਪੁਰ ਵਾਲਾ ਬਿੱਜੂ ਜਾ, ਇਹ ਹਰੇਕ ਥਾਂ ਪਹੁੰਚ ਜਾਂਦਾ, ਨਾ ਇਹਦਾ ਮੂੰਹ ਨਾ ਇਹਦਾ ਸਿਰ ਆ। ਇਹ ਹਰ ਇੱਕ ਨੂੰ ਧਮਕੀਆਂ ਦਿੰਦਾ। ਇਹਦੇ ਪਿੱਛੇ ਬੋਲਦੀ ਆ ਮੋਦੀ ਸਰਕਾਰ, ਇਹਦੇ ਪਿੱਛੇ ਬੋਲਦੀ ਆ RSS। ਇਹ ਸਿੱਖ ਕੌਮ ਦੇ ਵਿੱਚ ਇੱਕ ਬਹਿਰੂਪੀਆ ਵੜਿਆ ਹੋਇਆਗਾ, ਇਹਨੂੰ ਸਮਝਣ ਦੀ ਬੜੀ ਜ਼ਰੂਰਤ ਆ। ਪਰ ਸਾਡੇ ਨਿਹੰਗ ਸਿੰਘ ਅੱਜ ਚੁੱਪ ਕਿਉਂ ਆ, ਇਹ ਵੀ ਬੜਾ ਦੁੱਖ ਦੀ ਗੱਲ ਆ। ਆਪਾਂ ਇਹ ਭੂਰੀ ਵਾਲੇ ਜਿਹੜਾ ਹੈਗਾ ਇਹਦੇ ਬਾਰੇ ਵੀ ਗੱਲ ਕਰਦੇ ਹਾਂ। ਉਸ ਤੋਂ ਪਹਿਲਾਂ ਮੈਂ ਅੱਜ ਵੇਖ ਰਿਹਾ ਸੀ ਬਾਬਾ ਰਾਜਾ ਰਾਜ ਸਿੰਘ, ਦੂਸਰੇ ਪਾਸੇ ਬੁੱਧੀਜੀਵੀ ਕਿਹਾ ਹੋਇਆ ਸੀ ਇਸ ਰਸੂਲਪੁਰ ਵਾਲੇ ਨੂੰ ਬੁੱਧੀਜੀਵੀ, ਤੇ ਇੱਕ ਲੇਡੀਜ਼ ਬਿਠਾਈ ਹੋਈ ਸੀ ਜਿਹੜੀ ਕਿ ਸੋਸ਼ਲ ਮੀਡੀਆ ਤੇ ਗੰਦ ਪਰੋਸਦੀ ਆ। ਹੁਣ ਅੱਜ ਜਿਹੜੇ ਕਿ ਸੋਸ਼ਲ ਮੀਡੀਆ ਤੇ ਗੰਦ ਪਰੋਸਦੇ ਆ, ਅੱਜ ਉਹ ਟੀਵੀਆਂ ਤੇ ਉਹ ਬੜੇ ਬੜੇ ਨੇਤਾ ਬਣ ਕੇ, ਬੁੱਧੀਜੀਵੀ ਬਣ ਕੇ ਆਉਣ ਲੱਗ ਪਏ। ਸ਼ਰਮ ਦੀ ਗੱਲ ਆ, ਸ਼ਰਮ ਦਾ ਘਾਟਾ। ਸਾਡਾ ਪੰਜਾਬ ਕਿੱਧਰ ਨੂੰ ਜਾ ਰਿਹਾ? ਅਸੀਂ ਕਹਿੰਦੇ ਥੱਕ ਜਾਂਦੇ ਆ ਕਿ ਸਾਡੇ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਆ, ਪਰ ਸਭ ਤੋਂ ਵੱਧ ਅੱਜ ਗੰਦ ਜੇ ਪੰਜਾਬ ਦੇ ਵਿੱਚ ਪੈ ਰਿਹਾ, ਮੈਂ ਇਹ ਕਹਿਣ ਤੋਂ ਕੋਈ ਝਿਜਕ ਨਹੀਂ। ਸਰਕਾਰਾਂ ਚੁੱਪ ਨੇ, ਪ੍ਰਸ਼ਾਸਨ ਚੁੱਪ ਆ, ਪਰ ਇਹਨਾਂ ਦੇ ਤਾਂ ਆਪਦੇ ਬੰਦੇ ਖੁਦ ਆ ਜਿਹੜੇ ਕਿਸੇ ਦੇ ਗੋਲੀਆਂ ਮਾਰ ਕੇ ਭੱਜ ਜਾਂਦੇ ਆ, ਕਰਨਲ ਨੂੰ ਕੁੱਟ ਕੇ ਭੱਜ ਜਾਂਦੇ ਆ, 4-4 ਮਹੀਨਿਆਂ ਤੋਂ ਫਰਾਰ ਆ, ਹਜੇ ਤੱਕ ਤਾਂ ਕੋਰਟ ਆ ਨਾ ਸਰਕਾਰ ਆ ਉਹਨਾਂ ਨੂੰ ਭਗੌੜੇ ਕਰਾਰ ਨਹੀਂ ਐਲਾਨ ਸਕੀ। ਇਹ ਸਭ ਤੋਂ ਵੱਡਾ ਫੇਲੀਅਰ ਆ। ਅੱਜ ਇੱਕ ਜੇਕਰ ਅੰਮ੍ਰਿਤਪਾਲ ਨੂੰ ਇਹ ਕਹਿੰਦੇ ਆ ਦੁਬਈ ਗਿਆ ਜਾਂ ਨਹੀਂ ਗਿਆ, ਕਹਿੰਦੇ ਉਹ ਦੁਬਈ ਭੱਜ ਗਿਆ, ਉਹ ਤਾਂ ਟਾਈਮ ਆ ਕੇ ਦੱਸੂਗਾ ਕਿ ਭੱਜਿਆ ਸੀ, ਭਗੌੜਾ ਸੀ ਜਾਂ ਕਿੱਥੇ ਸੀ ਜਾਂ ਪੁਲਿਸ ਦੇ ਕੋਲ ਆ। ਉਹਨਾਂ ਮਗਰ ਤਾਂ ਬੜੀ ਸਰਕਾਰ ਪਈ ਹੋਈ ਆ, ਸਾਰਾ ਪ੍ਰਸ਼ਾਸਨ ਪਿਆ ਹੋਇਆਗਾ, ਸਾਰਾ ਪੰਜਾਬ ਦਾ ਜਿਹੜਾ ਲੁੰਗ ਲਾਣਾਗਾ, ਅਖੌਤੀ ਲਾਣਾਗਾ, ਜਿਨ੍ਹਾਂ ਨੂੰ ਘਰੇ ਕੋਈ ਪੁੱਛਦਾ ਨਹੀਂ, ਸਾਰੇ ਕੱਢੇ ਵੱਢੇ ਜਿਨ੍ਹਾਂ ਦੇ ਆਪਾਂ ਕਹਿ ਦਈਏ ਕਿ ਦਾਗ ਦਿੱਤੇ ਹੋਏ ਨੇ। ਇੱਕ ਆਪਾਂ ਵੇਖਦੇ ਹੁੰਨੇ ਆ ਪੁਰਾਣੇ ਸਮਿਆਂ ਦੇ ਵਿੱਚ, ਸ਼ਾਇਦ ਹੁਣ ਤਾਂ ਘੱਟ ਆ, ਜਿਹੜਾ ਆਪਾਂ ਘਰੋਂ ਕੋਈ ਸਾਹਣ ਜਾਂ ਢੱਠਾ ਕੱਢ ਦਿੰਦੇ ਹੁੰਦੇ ਸੀ, ਉਹ ਪੁਰਾਣੇ ਜ਼ਮਾਨਿਆਂ ਦੀ ਗੱਲ ਆ, ਸ਼ਾਇਦ ਹੁਣ ਨਾ ਹੋਵੇ। ਉਹ ਇੱਕ ਦਾਗ ਪਾਇਆ ਜਾਂਦਾ ਸੀ, ਉਹਦੇ ਕ੍ਰੋਸ ਜਿਹਾ ਫਿਰਿਆ ਜਾਂਦਾ ਸੀ ਕਿ ਇਹ ਜਿਹੜਾ ਕਿ ਸਰਕਾਰੀ ਹੈ, ਛੱਡਿਆ ਹੋਇਆਗਾ। ਹੁਣ ਅੱਜ ਇਹਨਾਂ ਬਾਬਿਆਂ ਤੇ, ਅਖੌਤੀ ਬਾਬਿਆਂ ਤੇ, ਤੇ ਅਖੌਤੀ ਸ਼ਿਵ ਸੈਨਾ ਵਾਲੇ, ਇਹ ਸਰਕਾਰੀ ਹੈ, ਦਾਗ ਦਿੱਤੇ ਹੋਏ ਨੇ, ਘਰੋਂ ਕੱਢੇ ਵੱਢੇ ਹੋਏ ਨੇ। ਦੂਸਰੀ ਗੱਲ ਆ, ਜਿਹੜਾ ਆਪਾਂ ਗੱਲ ਕਰਦੇ ਸੀ, ਜਿਹਨੂੰ ਆਪਾਂ ਬਾਬਾ ਕਹਿੰਦੇ ਆ, ਸ਼ਰਮ ਨਾਲ ਮਰ ਜਾਓ, ਉਹਨੂੰ ਕਹੋ ਅਖੌਤੀ ਬਲਾਤਕਾਰੀ।
ਅਖੌਤੀ ਬਲਾਤਕਾਰੀ ਜਿਹੜਾ ਲੁਧਿਆਣੇ ਦੇ ਵਿੱਚ ਭੂਰੀ ਵਾਲਾ ਜਿਹੜਾ ਹੈਗਾ ਗਾ ਤਲਵੰਡੀ ਕਲਾਂ ਦੇ ਵਿੱਚ ਉਸ ਨੇ ਇੱਕ ਬੀਬੀ ਦੇ ਨਾਲ ਰੇਪ ਕੀਤਾ, ਜਿਹਨੂੰ ਕਹਿੰਦੇ ਆ ਬਾਬਾ ਸ਼ੰਕਰ ਚੰਦ ਭੂਰੀ ਵਾਲਾ। ਆਪ ਤੁਹਾਨੂੰ ਮੈਂ ਤਸਵੀਰ ਵੀ ਦਿਖਾ ਦਿੰਨਾ ਆ। ਇਹੋ ਜਿਹੇ ਬਾਬੇ ਆ, ਆ ਲੋਕਾਂ ਦੇ ਬਾਬੇ, ਮਰ ਜਾਓ ਨੱਕ ਡੋਬ ਕੇ ਤੁਸੀਂ। ਹਿੰਦੂ ਧਰਮ ਦਾ ਆਪਣਾ ਇਤਿਹਾਸ ਆ, ਆਪਣੇ ਦੇਵੀ ਦੇਵਤੇ ਆ, ਆਪਣੇ ਮੰਦਰ ਆ। ਸਿੱਖਾਂ ਦਾ ਬੜਾ ਵੱਡਾ ਇਤਿਹਾਸ ਆ, ਫਲਸਫਾ ਹੈਗਾ, ਸਭ ਤੋਂ ਉੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ। ਮੁਸਲਮਾਨਾਂ ਦਾ ਆਪਣਾ ਜਿਹੜਾ ਇੱਕ ਪੈਗੰਬਰ ਆ, ਈਸਾਈਆਂ ਦਾ ਆਪਣਾ ਗਾ, ਸਾਰੇ ਧਰਮਾਂ ਦਾ ਜਿਹੜਾ ਵੱਖੋ ਵੱਖਰਾ ਗਾ। ਪਰ ਸਾਡੇ ਲੋਕ ਭੜਕ ਕੇ ਸਾਡੀਆਂ ਮਾਵਾਂ ਧੀਆਂ, ਪਰ ਉਹਨਾਂ ਨੂੰ ਮਾਵਾਂ ਧੀਆਂ ਕਹਿਣ ਨੂੰ ਜੀ ਨਹੀਂ ਕਰਦਾ, ਕਿਉਂਕਿ ਉਹ ਜਿਹੜਾ ਕਿ ਇਹਨਾਂ ਪਖੰਡੀਆਂ ਸਾਧਾਂ ਦੇ ਜਿਹੜਾ ਗੋਡੀ ਪੈਂਦੀਆਂ ਨੇ, ਲਿਟਦੀਆਂ ਨੇ, ਫਿਰ ਉਹਨਾਂ ਨੂੰ ਜੱਫੀਆਂ ਪਾਉਂਦੀਆਂ ਨੇ, ਫਿਰ ਰੋਂਦੇ ਆ, ਕਹਿੰਦੇ ਸਾਡੇ ਨਾਲ ਬਲਾਤਕਾਰ ਹੋ ਗਿਆ। ਬਲਾਤਕਾਰ ਇੱਕ ਨਹੀਂ, ਇੱਥੇ ਅਨੇਕਾਂ ਬਲਾਤਕਾਰਾਂ ਦੇ ਝੜੀਆਂ ਲੱਗ ਰਹੀਆਂ ਨੇ। ਜਿੰਨੇ ਸਾਧ ਨੇ, ਜਿੰਨੇ ਡੇਰਿਆਂ ਦੇ ਵਿੱਚ ਬੈਠੇ ਆ, ਇਹ ਕਾਮ ਵਾਸਨਾ ਦੇ ਭੁੱਖੇ ਆ, ਮਸੰਦ ਆ ਇਹ। ਇੱਕ ਅੱਧਾ ਡੇਰਾ ਕੋਈ ਚੱਜ ਦਾ ਹੋਊਗਾ, ਨਹੀਂ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਹ ਲੋਕ ਨੇ ਜਿਹੜੇ ਇਹ ਪਹਿਲਾਂ ਭਰਮਾਉਂਦੇ ਆ। ਬੀਬੀ ਇਹਨਾਂ ਦੇ ਜਾ ਕੇ ਗੋਡੀ ਹੱਥ ਲਾਉਂਦੀਆਂ ਨੇ। ਇਹ ਕਹਿੰਦੇ ਆ ਕਿ ਤੁਹਾਡੇ ਫਲਾਨੇ ਅਸੀਂ ਪੁੱਤ ਦੀ ਦਾਤ ਦੇਵਾਂਗੇ, ਤੁਹਾਡੇ ਘਰ ਉੱਤੇ ਕਿਸੇ ਨੇ ਕਰਾਇਆਗਾ, ਤੁਹਾਡਾ ਬਿਮਾਰ ਰਹਿੰਦਾ ਹੈਗਾ ਬੱਚਾ, ਫਲਾਨਾ ਰਹਿੰਦਾ। ਇਹ ਆਪਣੇ ਇੱਕ ਜਾਲ ਦੇ ਵਿੱਚ ਫਸਾ ਲੈਂਦੇ ਆ। ਫਿਰ ਉਹੀ ਬੀਬੀਆਂ ਬਲਾਤਕਾਰੀ ਦਾ ਜਦੋਂ ਸ਼ਿਕਾਰ ਹੁੰਦੀਆਂ ਨੇ, ਫਿਰ ਬਾਅਦ ਆ ਕੇ ਮੀਡੀਆ ਦੇ ਵਿੱਚ ਰੌਲਾ ਪਾਉਂਦੀਆਂ, ਸਾਡੇ ਬਾਬੇ ਨਾਲ ਤਾਂ ਸਾਡੇ ਬਾਬੇ ਨੇ ਇਸ ਤਰ੍ਹਾਂ ਕੀਤਾ, ਉੱਥੇ ਅੰਬ ਲੈਣ ਗਈਆਂ ਸੀ ਬਾਬੇ ਦੇ, ਉਦੋਂ ਸਵਾਦ ਲੱਗਦੇ ਸੀ ਬਾਬੇ ਦੇ ਅੰਬ ਤੇ ਕੇਲੇ, ਤੇ ਅੱਜ ਰੋਨੀ ਹੋ, ਅੱਜ ਤੜਫ ਰਹੀ ਹੋ। ਪਤਾ ਨਹੀਂ ਇਹਦਾ ਮੂੰਹ ਨਹੀਂ, ਇਹਦਾ ਸਿਰ ਨਹੀਂ। ਜਿਹਦੇ ਕੋਲ ਤੁਸੀਂ ਜਾਂਦੇ ਹੋ, ਸ਼ਰਮ ਨਾਲ ਮਰ ਜਾਵੋ। ਤੁਸੀਂ ਆਪਣੇ ਗੁਰੂਆਂ ਨੂੰ ਛੱਡ ਕੇ ਜਦੋਂ ਥਾਂ ਥਾਂ ਭੜਕੋਗੇ, ਤੁਹਾਡੇ ਨਾਲ ਬਲਾਤਕਾਰੀ ਹੋਣਗੇ। ਇਸ ਕਰਕੇ ਨਾ ਤਾਂ ਇੱਥੇ ਸਰਕਾਰ ਨਾਂ ਦੀ ਕੋਈ ਚੀਜ਼ ਆ, ਨਾ ਕੋਈ ਪ੍ਰਸ਼ਾਸਨ ਆ। ਤੇ ਇੱਕ ਤੁਹਾਨੂੰ ਆਪਾਂ ਉਹਨਾਂ ਦੇ ਇੱਕ ਬੋਲ ਸੁਣਾਉਣੇ ਆ ਤੁਹਾਨੂੰ ਇੱਕ ਥੋੜੇ ਜਿਹੇ ਕਿ ਪਿੰਡ ਦੇ ਵਾਸੀ ਕੀ ਕਹਿ ਰਹੇ ਆ। ਉਹ ਕਹਿੰਦੇ ਇਸ ਸਾਧ ਨੂੰ ਫੜੋ, ਜਲਦੀ ਫੜੋ, ਕਿੱਧਰ ਭੱਜਿਆ ਹੋਇਆਗਾ। ਕਮਾਲ ਹੈ, ਸਾਧ ਅਲੋਪ ਹੋ ਜਾਂਦੇ ਆ। ਇਹਨਾਂ ਦੇ ਪਿੱਛੇ ਕਿਹੜੀਆਂ ਤਾਕਤਾਂ ਕੰਮ ਕਰਦੀਆਂ, ਉਹ ਸਾਰਿਆਂ ਨੂੰ ਪਤਾ ਹੈਗਾ।
ਸਿਰਫ ਵੋਟਾਂ ਦੀ ਰਾਜਨੀਤੀ ਦੇ ਪਿੱਛੇ ਲੱਗ ਕੇ ਜਿਹੜਾ ਇਹ ਬੇੜਾ ਗਰਕ ਹੋ ਰਿਹਾ ਅੱਜ। ਇਹ ਸ਼ੰਕਰਾਨੰਦ ਭੂਰੀ ਵਾਲਾ ਤਲਵੰਡੀ ਜਿਹੜਾ ਕਲਾਂ ਪੈਂਦਾ ਲੁਧਿਆਣੇ ਦੇ ਵਿੱਚ ਆ। ਅੱਜ ਲੋਕ ਮੰਗ ਕਰ ਰਹੇ ਆ ਕਿ ਇਹਦਾ ਡੇਰਾ ਬੰਦ ਹੋਣਾ ਚਾਹੀਦਾ। ਪਹਿਲਾਂ ਲੋਕਾਂ ਨੂੰ ਕਿਉਂ ਨਹੀਂ ਦੀਂਹਦਾ ਕਿ ਇਹ ਪਹਿਲਾਂ ਬਲਾਤਕਾਰ ਸੀ, ਪਹਿਲਾਂ ਅਸ਼ਲੀਲਤਾ ਭਰੀ ਜਿਹੜੀ ਇਹਦੀ ਵੀਡੀਓ ਸਾਹਮਣੇ ਆਈ ਆ? ਪਰ ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਜਿਹਨੂੰ ਅਸੀਂ ਆਪਣੀਆਂ ਮਾਵਾਂ ਧੀਆਂ ਕਹਿੰਦੇ ਆ, ਇਹਨਾਂ ਨੇ ਬਾਬੇ ਖੜ੍ਹੇ ਕੀਤੇ ਆ, ਇਹਨਾਂ ਸਰਕਾਰਾਂ ਨੇ ਖੜ੍ਹੇ ਕੀਤੇ ਆ। ਸਿਰਫ ਆਪਣੀਆਂ ਵੋਟਾਂ, ਆਪਣੀ ਚੌਧਰ ਦੀ ਖਾਤਰ ਇਹਨਾਂ ਦੇ ਕੋਲ ਜਾਂਦੇ ਆ। ਅੱਜ ਆਸ਼ੀਰਵਾਦ ਦਿੰਦਾ ਦਿੰਦਾ ਅੱਜ ਅਖੌਤੀ ਸ਼ੰਕਰਾਨੰਦ ਕਿੱਥੇ ਭੱਜ ਗਿਆ? ਹੁਣ ਕਿੱਥੇ ਗਿਆ? ਹੁਣ ਪੁਲਿਸ ਕਿੱਥੇ ਆ? 4 ਦਿਨਾਂ ਤੋਂ ਮਾਮਲਾ ਦਰਜ ਆ, ਹਾਲੇ ਤੱਕ ਸ਼ੰਕਰ ਨੰਦ ਭੂਰੀ ਵਾਲਾ ਸਾਧ ਫਰਾਰ ਆ ਤੇ ਪੁਲਿਸ ਹੁਣ ਕਿਉਂ ਨਹੀਂ ਉਹਨੂੰ ਗ੍ਰਿਫਤਾਰ ਕਰ ਸਕੀ? ਸਿੱਖਾਂ ਬਾਰੇ ਤਾਂ ਬੜੇ ਤਾਨੇ ਮਿਹਣੇ ਮਾਰੇ ਜਾਂਦੇ ਆ, ਪਰ ਜਦੋਂ ਇਹੋ ਜਿਹੇ ਮਸੰਦ ਭੱਜਦੇ ਆ ਤੇ ਉਦੋਂ ਤੁਹਾਨੂੰ ਧਰਤੀ ਵੇਹਲ ਨਹੀਂ ਦਿੰਦੀ, ਉਦੋਂ ਸ਼ਰਮ ਨਾਲ ਮਰ ਜਿਆ ਕਰੋ। ਇਹੋ ਜਿਹੇ ਲੋਕ ਨੇ ਜਿਹੜਾ ਇਹਨਾਂ ਪਖੰਡੀਆਂ ਕੋਲੇ ਜਾ ਜਾ ਕੇ ਆਪਣਾ ਜਿਸਮ ਦੀ ਜਿਹੜਾ ਇੱਕ ਮੰਡੀ ਲਾਉਂਦੇ ਆ, ਆਪਣਾ ਜਿਸਮ ਵੇਚਿਆ ਜਾਂਦਾਗਾ। ਜਦੋਂ ਗੰਦ ਪੈਂਦਾਗਾ, ਜਦੋਂ ਕੋਈ ਗੰਦ ਨੂੰ ਸੋਧ ਦਿੰਦਾਗਾ, ਉਦੋਂ ਗੰਦ ਦੇ ਹੱਕ ਦੇ ਵਿੱਚ ਖੜ੍ਹਦੇ ਆ ਲੋਕ। ਬੜੀਆਂ ਬੜੀਆਂ ਚਿੱਟੀਆਂ ਚਿੱਟੀਆਂ ਦਾੜ੍ਹੀਆਂ ਵਾਲੇ, ਉੱਤ ਦੀ ਕਿਰਪਾਨਾਂ ਪਾਈਆਂ, ਦਮਾਲੇ ਸਜਾਏ ਆ, ਕਈ ਤਾਂ ਸਿੰਘ ਸਾਹਿਬ ਨੂੰ ਪੱਗ ਬੰਨ੍ਹਦੇ ਆ, ਅਕਾਲ ਤਖਤ ਦੇ ਜਥੇਦਾਰਾਂ ਵਾਂਗੂ ਪੱਗ ਬੰਨ੍ਹਦੇ ਆ, ਸਜਾਉਂਦੇ ਆ, ਦਸਤਾਰ ਸਜਾਉਂਦੇ ਆ। ਅੱਜ ਉਹ ਬਲਾਤਕਾਰੀ ਆਪ ਨੇ ਤੇ ਉਹਨਾਂ ਦਾ ਜੀਵਨ ਆ ਜਿਹੜਾ ਕਿ ਉਹ ਤੁਸੀਂ ਝਾਤੀ ਮਾਰ ਕੇ ਦੇਖ ਲਓ, ਉਹਨਾਂ ਦੇ ਪਿੰਡਾਂ ਤੇ ਜਾ ਕੇ ਫਰੋਲ ਕੇ ਦੇਖ ਲਓ, ਸਿਰੇ ਦੇ ਨਖੱਟੂ, ਸਿਰੇ ਦੇ ਜਿਹੜਾ ਕਿ ਚਵਲ ਬੰਦੇ ਅੱਜ ਤੁਹਾਡੇ ਉੱਤੇ ਭਾਰੂ ਪੈ ਰਹੇ ਨੇ। ਕਿਉਂ ਪੈ ਰਹੇ ਨੇ? ਸਰਕਾਰ ਨੇ ਸਿਕਿਉਰਟੀਆਂ ਦਿੱਤੀਆਂ ਨੇ। ਸਰਕਾਰ ਨੇ ਕਿਹਾ ਕਿ ਤੁਸੀਂ ਭਾਈ ਸਿੱਖਾਂ ਦੇ ਖਿਲਾਫ ਬੋਲੋ, ਤੁਸੀਂ ਸਿੱਖਾਂ ਦੇ ਉੱਤੇ ਪਾੜਾ ਪਾਓ। ਇਸ ਕਰਕੇ ਅੱਜ ਇਹਨਾਂ ਦੀ ਹਿੰਮਤ ਪਈ ਆ ਇਹ ਸਿਕਿਉਰਟੀਆਂ ਵਾਪਸ ਲੈ ਲੈਣਾ। ਤਾਂ ਦੋ ਸ਼ਬਦ ਜਿਹੜੇ ਅੱਜ ਬੋਲ ਰਹੇ ਆ, ਇਹ ਭੌਂਕ ਰਹੇ ਆ, ਦੋ ਸ਼ਬਦ ਇਹਨਾਂ ਨੂੰ ਕਹਿ ਕੇ ਦਿਖਾ ਦਿਓ। ਜਿਹੜੇ ਇਹੋ ਜਿਹੇ ਬਾਬੇ ਆ, ਅਜੇ ਮੈਂ ਲੋਕਾਂ ਨੂੰ ਕਹਿਣਾਗਾ, ਆ ਧਰਮ ਪਰਿਵਰਤਨ ਕਰ ਰਹੇ ਆ ਲੋਕ ਸਿੱਖ ਆ, ਤੇ ਉਹ ਜਾ ਰਹੇ ਆ ਉਹਨਾਂ ਦੇ ਡੇਰਿਆਂ ਦੇ ਵਿੱਚ, ਤੇ ਆ ਬਲਜਿੰਦਰ ਪਾਸਟਰ ਆ, ਤੇ ਹੋਰ ਕਿੰਨੇ ਜਿਹੜੇ ਕਿ ਇਹ ਰੇਪ ਦੇ ਦੋਸ਼ ਦੇ ਵਿੱਚ ਫੜੇ ਗਏ ਆ। ਤੇ ਸ਼ਰਮ ਕਰ ਲਓ ਲੋਕੋ, ਅਜੇ ਵੀ ਸ਼ਰਮ ਕਰ ਲਓ। ਸ਼ਰਮ ਦਾ ਘਾਟਾ ਤੁਹਾਡੇ ਕੋਲ, ਜਿਹੜਾ ਕਿ ਹਰ ਇੱਕ ਧਰਮ ਦਾ ਆਪਣਾ ਆਪਣਾ ਰਹਿਬਰ ਆ, ਹਰ ਇੱਕ ਧਰਮ ਦਾ ਜਿਹੜਾ ਬੰਦਾ ਗਾ ਆਪਣੇ ਧਰਮ ਦੇ ਵਿੱਚ ਜਿੰਨਾ ਚਿਰ ਪੱਕਾ ਨਹੀਂ ਹੁੰਦਾ, ਆਪਣੇ ਗੁਰੂਆਂ ਨੂੰ ਗੁਰੂ ਨਹੀਂ ਮੰਨਦਾ, ਓਨਾ ਚਿਰ ਤੁਹਾਡੇ ਨਾਲ ਬਲਾਤਕਾਰ ਹੋਣਗੇ, ਤੁਹਾਡੇ ਕੁੱਟਾਂ ਪੈਣਗੀਆਂ, ਤੁਸੀਂ ਖੁਆਰ ਹੋਵੋਗੇ। ਤੇ ਅੱਜ ਇਹ ਸ਼ੈਤਾਨ ਬਾਬੇ, ਅੱਜ ਇਹ ਲੱਚਰਤਾ ਬਾਬੇ, ਜਿਹਨੂੰ ਬਾਬੇ ਕਹਿੰਦੇ ਆ, ਪਰ ਇਹ ਅਖੌਤੀ ਪਖੰਡੀ ਸਤਾਨ ਬੰਦੇ ਆ ਇਹ ਜਿਹੜਾ ਕਿ ਇਹੋ ਜਿਹਾ ਕੁਝ ਕਰ ਰਹੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਆਪਣੇ ਕਮੈਂਟ ਜ਼ਰੂਰ ਲਿਖਣੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।